13 ਸਾਲਾ ਮੁੰਡੇ ਦੇ ਉੱਤੇ ਅਣਪਛਾਤਿਆਂ ਨੇ ਇੱਕੋਦਮ ਹਮਲਾ ਕਰ ਦਿੱਤਾ ਤੇ ਉਸ ਕੋਲੋਂ ਚੋਰੀ ਕਰਕੇ ਜੋ ਹੈ ਫਰਾਰ ਹੋ ਗਏ। ਤਾਂ ਵੱਡੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਜੋ ਹੈ ਤਿੰਨ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਦਿੱਤਾ ਗਿਆ। ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ 13 ਸਾਲ ਦੇ ਮਨਿੰਦਰ ਰਾਏ ਤੇ ਜੋ ਹੈ ਦਾਤ ਦੇ ਨਾਲ ਹਮਲਾ ਕੀਤਾ ਗਿਆ ਤੇ ਉਸ ਨੂੰ ਗੰਭੀਰ ਜ਼ਖਮੀ ਕੀਤਾ ਗਿਆ। ਦੱਸਣ ਮੁਤਾਬਿਕ ਕਿਹਾ ਜਾ ਰਿਹਾ ਹੈ ਕਿ ਮਨਿੰਦਰ ਤੋਂ ਉਸ ਦਾ Iphone ਤੇ Splendor ਮੋਟਰਸਾਈਕਲ ਖੋਹ ਕੇ ਜੋ ਹੈ ਬਦਮਾਸ਼ ਫਰਾਰ ਹੋ ਗਏ। ਤਾਂ ਸਿਵਲ ਹਸਪਤਾਲ ਦੇ ਵਿੱਚ ਹੁਣ ਨੌਜਵਾਨ ਜ਼ੇਰੇ ਇਲਾਜ ਹੈ। ਦੱਸਿਆ ਜਾ ਰਿਹਾ ਹੈ ਕਿ ਜੋ ਮਨਿੰਦਰ ਹੈ ਉਹ ਆਪਣੀ ਹਵੇਲੀ ਵੱਲ ਜਾ ਰਿਹਾ ਸੀਗਾ ਤੇ ਜਦੋਂ ਤਿੰਨ ਨੌਜਵਾਨ ਉਸ ਦਾ ਪਿੱਛਾ ਕਰਨ ਲੱਗ ਪਏ, ਜਦੋਂ ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਸੇ ਦੌਰਾਨ ਉਹਨਾਂ ਵਿੱਚੋਂ ਇੱਕ ਨੇ ਨੌਜਵਾਨ ਦੇ ਉੱਤੇ ਦਾਤ ਦੇ ਨਾਲ ਉਸ ਦੇ ਸਿਰ ਉੱਤੇ ਵਾਰ ਕੀਤਾ ਤੇ ਉਸ ਦਾ ਫੋਨ ਜਿਹੜਾ ਸੀਗਾ Iphone ਤੇ ਮੋਟਰਸਾਈਕਲ ਉਸ ਤੋਂ ਖੋਹ ਕੇ ਜੋ ਹੈ ਮੌਕੇ ਤੋਂ ਫਰਾਰ ਹੋ ਗਏ। ਤਾਂ ਵੱਡੀ ਲੁੱਟ ਦੀ ਵਾਰਦਾਤ ਜਿਹੜੀ ਹੈ ਹੋਈ ਹੈ ਫਗਵਾੜਾ ਦੇ ਨਜ਼ਦੀਕੀ ਪਿੰਡ ਭੁੱਲਾ ਰਾਈ ਦੇ ਵਿੱਚ। ਦੱਸਦੇ ਕਿ ਦਹਿਸ਼ਤ ਫੈਲ ਗਈ ਹੈ ਇਸ ਪੂਰੀ ਘਟਨਾ ਤੋਂ ਬਾਅਦ। ਤਾਂ 13 ਸਾਲਾਂ ਨਾਬਾਲਗ ਦੇ ਉੱਤੇ ਜੋ ਹੈ ਹਮਲਾ ਕੀਤਾ ਗਿਆ। ਹਾਲਾਂਕਿ ਉਸ ਤੋਂ ਬਾਅਦ ਦੱਸਦੇ ਕਿ ਵੱਡੀ ਕਾਰਵਾਈ ਪੁਲਿਸ ਨੇ ਵੀ ਕਰ ਦਿੱਤੀ ਹੈ, ਇਹਨਾਂ ਬਦਮਾਸ਼ਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਵੀਡੀਓ ਤੁਹਾਨੂੰ ਵਿਖਾ ਰਹੇ ਹਾਂ, ਇੱਕ ਪਾਸੇ ਨੌਜਵਾਨ ਬੱਚਾ ਆਪਾਂ ਕਹਿ ਲਈਏ ਕਿ ਜੋ ਨਾਬਾਲਗ ਸੀਗਾ ਉਸ ਨੂੰ ਜਿਹੜਾ ਲੁੱਟਿਆ ਗਿਆ, ਤਾਂ ਉਸ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਉਸ ਦੇ ਸਿਰ ਤੇ ਸੱਟ ਲੱਗੀ ਹੈ ਤੇ ਦੂਸਰੇ ਪਾਸੇ ਇਹ ਤਸਵੀਰ ਜਿਸ ਦੇ ਵਿੱਚ ਬਦਮਾਸ਼ ਨੂੰ ਕਾਬੂ ਕੀਤਾ ਗਿਆ। ਤਾਂ ਇਸ ਘਟਨਾ ਤੋਂ ਬਾਅਦ ਪਿੰਡ ਦੇ ਵਿੱਚ ਹੜਕੰਪ ਮਚਿਆ ਹੋਇਆ ਹੈ। ਇਸ ਮੌਕੇ ਹੋਰ ਜਾਣਕਾਰੀ ਦਿੰਦਿਆਂ ਪਿੰਡ ਦੇ ਪੰਚ ਨੇ ਵੀ ਦੱਸਿਆ ਕਿ ਇਹ ਪਿੰਡ ਵਾਸੀਆਂ ਨੇ ਹਿੰਮਤ ਦਿਖਾਉਂਦਿਆਂ ਹਮਲਾਵਰਾਂ ਦੇ ਵਿੱਚੋਂ ਇੱਕ ਨੂੰ ਕਾਬੂ ਕਰ ਲਿਆ ਸੀ, ਜਦਕਿ ਦੋ ਹੋਰ ਨੌਜਵਾਨ ਜੋ ਹੈ ਮੌਕੇ ਤੋਂ ਭੱਜ ਚੁੱਕੇ ਸਨ। ਤਾਂ ਇਹ ਵੀਡੀਓ ਜੋ ਹੈ ਤੁਹਾਨੂੰ ਵਿਖਾ ਰਹੇ ਹਾਂ। ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹੁਣ ਬਾਕੀ ਦੋ ਜਿਹੜੇ ਫਰਾਰ ਚੱਲ ਰਹੇ ਨੇ ਬਦਮਾਸ਼, ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ, ਜਦਕਿ ਪਿੰਡ ਵਾਲਿਆਂ ਨੇ ਇੱਕ ਨੂੰ ਮੌਕੇ ਤੇ ਕਾਬੂ ਕਰ ਲਿਆ ਸੀਗਾ। ਤਾਂ ਉਸ ਦੀ ਤਸਵੀਰ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਤਾਂ ਨਾਬਾਲਗ ਦੇ ਉੱਤੇ ਇਸ ਤਰੀਕੇ ਦੇ ਨਾਲ ਹਮਲਾ ਕੀਤਾ ਗਿਆ, ਦਾਤ ਦੇ ਨਾਲ ਤੁਸੀਂ ਵੇਖ ਸਕਦੇ ਹੋ ਕਿ ਉਸ ਦੇ ਸਿਰ ਤੇ ਵਾਰ ਕੀਤੇ ਗਏ, ਜਿਸ ਕਾਰਨ ਉਸ ਨੂੰ ਗੰਭੀਰ ਸੱਟ ਲੱਗੀ ਹੈ। ਸੋ ਬਦਮਾਸ਼ ਜੋ ਹੈ ਇੰਨੇ ਖੁੱਲ ਚੁੱਕੇ ਨੇ ਕਿ ਨਾਬਾਲਗ ਯਾਨੀ ਕਿ ਬੱਚਿਆਂ ਨੂੰ ਵੀ ਉਹ ਨਹੀਂ ਬਖਸ਼ ਰਹੇ। ਬੱਚੇ ਕੋਲੋਂ ਜੋ ਹੈ Iphone ਬਦਮਾਸ਼ਾਂ ਨੇ ਖੋਹ ਲਿਆ ਤੇ ਉਸ ਕੋਲੋਂ ਜਿਹੜਾ ਹੈ ਉਸ ਦਾ ਮੋਟਰਸਾਈਕਲ ਵੀ ਖੋਹ ਕੇ ਫਰਾਰ ਹੋ ਗਏ। ਤਾਂ ਨਾਬਾਲਗ ਨੂੰ ਨਿਸ਼ਾਨਾ ਬਣਾਇਆ ਗਿਆ, ਇੱਕ ਬੱਚਾ ਸਮਝ ਕੇ ਜੋ ਹੈ ਉਸ ਦੇ ਨਾਲ ਲੁੱਟ ਦੀ ਇਹ ਵਾਰਦਾਤ ਕੀਤੀ ਗਈ ਤੇ ਉਸ ਤੋਂ ਬਾਅਦ ਬਦਮਾਸ਼ ਜੋ ਹੈ ਮੌਕੇ ਤੋਂ ਫਰਾਰ ਹੋ ਗਏ। ਲੇਕਿਨ ਤਿੰਨ ਜੋ ਅਣਪਛਾਤਿਆਂ ਨੇ ਘਟਨਾ ਨੂੰ ਅੰਜਾਮ ਦਿੱਤਾ ਸੀ, ਉਹਨਾਂ ਦੇ ਵਿੱਚੋਂ ਇੱਕ ਨੂੰ ਜੋ ਹੈ ਪਿੰਡ ਵਾਸੀਆਂ ਨੇ ਮੌਕੇ ਤੇ ਹੀ ਫੜ ਲਿਆ। ਤਾਂ ਹੁਣ ਕੀ ਕੁਝ ਦੱਸੇ ਕਿ ਇਸ ਮਾਮਲੇ ਦੇ ਵਿੱਚ ਬਿਆਨ ਸਾਹਮਣੇ ਆਏ ਨੇ, ਪੀੜਤ ਬੱਚੇ ਨੇ ਕੀ ਕੁਝ ਦੱਸਿਆ ਹੈ ਘਟਨਾ ਬਾਰੇ, ਉਹ ਬਿਆਨ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਕਿੱਦਾਂ ਉਹ ਹਵੇਲੀ ਨੂੰ ਜਾਂਦੇ ਪਏ ਸੀਗੇ ਮੋਟਰਸਾਈਕਲ 'ਤੇ, ਮਗਰ ਲੱਗ ਗਏ ਆ, ਦੜਾਇਆ ਵੀ ਮੋਟਰਸਾਈਕਲ ਇਹਨਾਂ ਨੇ, ਕਿੱਦਾਂ ਰੋਕ ਲਿਆ, ਫਿਰ ਦਾਤ ਮਾਰੇ ਇਹਨਾਂ ਨੇ, ਫੋਨ ਲੈ ਗਏ ਅਤੇ ਮੋਟਰਸਾਈਕਲ ਲੈ ਗਏ।
ਕਿੰਨੇ ਵਿਅਕਤੀ ਸੀਗੇ ਜਿਨ੍ਹਾਂ ਨੇ ਤੇ?
ਤਿੰਨ ਜਣੇ ਸੀਗੇ।
ਤਿੰਨ ਜਣੇ ਸੀ। ਕੋਈ ਨਾਮ ਵਗੈਰਾ ਹੈ ਕੋਈ ਬੰਦਿਆਂ ਦਾ?
ਪਤਾ ਨਹੀਂ।
ਕਿੱਥੇ ਦੇ ਰਹਿਣ ਵਾਲੇ, ਕੁਝ ਨਹੀਂ ਪਤਾ?
ਵੀ ਖੋਹ ਕੇ ਲੈ ਗਿਆ ਤੁਹਾਡਾ?
ਫੋਨ ਅਤੇ ਮੋਟਰਸਾਈਕਲ।
ਹੈਂ?
ਫੋਨ ਅਤੇ ਮੋਟਰਸਾਈਕਲ।
ਫੋਨ ਤੇ ਮੋਟਰਸਾਈਕਲ।
ਕਿਹੜਾ ਮੋਟਰਸਾਈਕਲ ਸੀ?
Motorcycle Splendor.
ਤੇ ਫੋਨ ਕਿਹੜਾ ਸੀ ਆਪਣਾ?
iPhone ਸੀਗਾ।
ਤੇ ਕਿੱਥੇ ਹੋਈ ਸਾਰੀ ਇਹ ਘਟਨਾ?
iPhone.
ਉਹ ਇੱਦਾਂ ਕਿਹੜਾ ਚੌਂਕ ਬੈਂਕ ਵਾਲੇ ਰੋਡ 'ਤੇ ਆ।
ਇਹ ਪਿੰਡ
ਪਿੰਡ ਦੇ ਵਿੱਚ ਹੀ ਹੋਈ?
ਹਾਂਜੀ।
ਕਿਹੜੀ ਜਗ੍ਹਾ ਹੋਈ ਹੈ?
ਭੁੱਲਾ ਰਾਈ।
ਅੱਛਾ ਜੀ। ਤੇ ਕੀ ਕੀ ਮਾਰ ਕੇ ਗਏ ਤੁਹਾਡੇ ਉਹ ਕੀ ਸੀ?
ਤੇ
ਦਾਤ ਮਾਰੇ, ਦਾਤ, ਦਾਤ।
ਇਹ ਜਾਣਕਾਰੀ ਪੁਲਿਸ ਵਗੈਰਾ ਨੂੰ ਦਿੱਤੀ ਤੁਸੀਂ?
ਹਾਂਜੀ।
ਪੁਲਿਸ ਨੂੰ ਸੂਚਨਾ ਦਿੱਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ।
ਪੁਲਿਸ ਆਈ ਸੀ ਤੁਹਾਡੇ ਬਿਆਨ ਵਗੈਰਾ ਲੈਣ?
ਹਾਂਜੀ।
ਸਰ, ਸਿਵਲ ਹਸਪਤਾਲ ਵਿੱਚ ਇੱਕ ਮੈਟਰ ਹੋਇਆ ਹੈ ਕਿ ਇੱਕ ਲੜਕੇ ਦੇ ਸੱਟਾਂ ਮਾਰੀਆਂ ਗਈਆਂ ਪਿੰਡ ਭੁੱਲਾ ਰਾਈ ਚ। ਤੁਸੀਂ ਵੀ ਮੌਕੇ ਤੇ ਪਹੁੰਚੇ ਹੋ ਸਿਵਲ ਹਸਪਤਾਲ, ਕੀ ਹੈ ਸਾਰਾ ਮਾਮਲਾ ਜੀ?
ਮਾਮਲਾ ਇੱਦਾਂ, ਉਹਨੇ ਜੋ ਸਟੇਟਮੈਂਟ ਲਿਖਾਈ ਹੈ, ਸਟੇਟਮੈਂਟ ਦੇ ਆਧਾਰ ਤੇ ਕਹਿਣ ਡਿਆ ਵੀ ਮੈਂ ਉੱਧਰੋਂ ਆਉਣ ਡਿਆ ਸੀਗਾ, ਮੇਰਾ ਦੋਸਤ ਨਾਲ ਸੀਗਾ, ਮੋਟਰਸਾਈਕਲ ਤੇ ਤਿੰਨ ਜਣੇ ਆਏ ਆ ਤੇ ਜਿਨ੍ਹਾਂ ਨੇ ਮੇਰਾ ਮੋਬਾਈਲ ਖੋਹ ਲਿਆ। ਬਾਅਦ ਵਿੱਚ ਮੇਰਾ ਮੋਟਰਸਾਈਕਲ ਖੋਹਣ ਦੀ ਕੋਸ਼ਿਸ਼ ਕੀਤੀ, ਲੜਾਈ ਹੋਈ, ਦਾਤਰ ਮਾਰਨ, ਸੱਟਾਂ ਲੱਗੀਆਂ। ਜੋ ਬਿਆਨ ਲਿਖਾਇਆ ਉਹਦਾ ਸਾਨੂੰ ਕਾਰਵਾਈ ਕਰਾਂਗੇ।